ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਲਓ ਜੀ, ਟਾਈਮ ਹੈਗਾ 5:45 ਵਜੇ ਦਾ ਤੇ ਆਪਾਂ ਉੱਠ ਗਏ ਹਾਂ। ਤੇ ਮੈਂ ਪਿੰਡ ਆਈ ਹੋਈ ਸੀ ਕੱਲ੍ਹ ਦੀ, ਤੇ ਜਿਹੜੀ ਮੇਰੀ ਪਾਸਪੋਰਟ ਦੀ ਇਨਕੁਆਇਰੀ ਆਈ ਸੀ ਉਹਦੇ ਕਰਕੇ। ਤੇ ਅੱਜ ਹੁਣ ਜਾਣਾ ਆਪਾਂ ਸੰਗਰੂਰ, ਕਿਉਂਕਿ ਅੱਜ ਜਾਣਾ ਆਪਾਂ ਨੇ ਲੁਧਿਆਣੇ ਡਾਕਟਰ ਨੂੰ ਦਿਖਾਉਣ, ਤੇ ਸਵੇਰੇ ਸਵੇਰੇ ਦੀ ਅਪਾਇੰਟਮੈਂਟ ਹੈ, ਇਸ ਕਰਕੇ ਤੜਕੇ ਨਿਕਲਣ ਲੱਗੇ ਆਂ। ਤੇ ਇੱਧਰ ਸਾਰਾ ਕੁਝ ਚੱਕ ਲਿਆ ਮੈਂ, ਤੇ ਅਮਨ ਕੁਲਵਿੰਦਰ ਵੀ ਨਾਲ ਹੀ ਜਾਣਗੇ, ਗੱਡੀ ਲੈ ਕੇ ਜਾਣੀ। ਤੇ ਹਾਂ, ਨਾਲ ਹੀ ਹੁੰਦੇ ਨੇ। ਪਿੰਡ ਦਾ ਮੈਂ ਤੁਹਾਨੂੰ ਦਿਖਾਨੀ ਆ ਵਿਊ। ਇਸ ਟਾਈਮ ਧੁੰਦ ਪਈ ਹੈ ਮਾੜੀ ਮਾੜੀ ਜਿਹੀ ਤੇ ਬੜਾ ਵਧੀਆ। ਤੇ ਪਾਠ ਕਰਦੇ ਪਏ ਨੇ, ਗੁਰਦੁਆਰਾ ਸਾਹਿਬ ਪਾਠ ਚੱਲ ਰਿਹਾ ਤੇ ਬੜਾ ਵਧੀਆ ਲੱਗ ਰਿਹਾ। ਕੁਲਵਿੰਦਰ ਆਪਣੇ ਨੇ ਗੱਡੀ ਕੱਢ ਲਈ। ਆ ਜਾ ਅਮਨ, ਲੌਕ ਲੂਕ ਲਾ ਆ। ਤੇ ਬੱਚੇ ਸਾਰੇ ਸੁੱਤੇ ਨੇ ਤੇ ਆਪਾਂ ਉੱਥੇ ਅਵਤਾਰ ਹੋਰਾਂ ਨੂੰ ਨਾਲ ਲੈ ਕੇ ਤੇ ਅੱਗੇ ਜਾਣਾ। ਧੁੰਦ ਦੇਖੀ ਕਿੰਨੀ ਪਈ ਹੈ। ਚਲੋ ਕਰੋ। ਸ਼ਹਿਦ ਰੱਖ ਲਿਆ? ਸ਼ਹਿਦ, ਮੈਂ ਕਿਹਾ ਸ਼ਹਿਦ ਰੱਖ ਲਿਆ? ਸ਼ਹਿਦ। ਬਸ ਠੀਕ ਹੈ। ਤੇ ਆਪਾਂ ਐਂ ਹੀ ਚੱਲ ਪਏ ਹਾਂ ਜੀ ਘਰੋਂ ਮੂੰਹ ਹੱਥ ਧੋ ਕੇ ਬਸ, ਤੇ ਉੱਥੇ ਜਾ ਕੇ ਰੈਡੀ ਹੋਵਾਂਗੇ। ਮੈਂ ਕੱਲ੍ਹ ਬਸ ਐਂ ਹੀ ਆ ਗਈ ਫਟਾਫਟ, ਕੱਪੜੇ ਕੁਪੜੇ ਲੈ ਕੇ ਨਹੀਂ ਆਏ। ਤੇ ਆਪਾਂ ਉੱਥੇ ਜਾ ਕੇ ਰੈਡੀ ਹੁੰਦੇ ਆ। ਤੇ ਆ ਗਈ ਸਾਡੇ ਪਿੰਡ ਦੀ ਬੱਸ, 6 ਵਾਲੀ ਬੱਸ ਆ ਗਈ। 6 ਵੱਜ ਗਏ ਨੇ, 6 ਵਾਲੀ ਬੱਸ ਲੰਘ ਗਈ, ਆ ਜਾ ਫਟਾਫਟ। ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ।
ਕਰਤਾ ਪੁਰਖ ਨਿਰਭਉ ਨਿਰਵੈਰ।
ਗਰਮ ਕਰੋ ਥੋੜੀ।
ਅਕਾਲ ਮੂਰਤ ਅਜੂਨੀ ਸੈਭੰ।
ਲਓ ਜੀ, ਸੰਗਰੂਰ ਪਹੁੰਚ ਗਏ ਸੀ ਅਸੀਂ ਸਵੇਰੇ ਸਵੇਰੇ 6:30 ਵਜੇ। ਤੇ ਇੱਧਰ ਆਪਾਂ ਆਉਂਦਿਆਂ ਹੀ ਆਪਣੇ ਪਤੀ ਦੇਵ ਦੀ ਡਿਊਟੀ ਲਾਤੀ ਕਿ ਮੇਰੇ ਕੱਪੜੇ ਪ੍ਰੈਸ ਕਰੋ। ਮੈਂ ਇਹਨਾਂ ਲਈ ਪਰੌਂਠੇ ਬਣਾਏ ਨੇ, ਚਾਹ ਬਣਾਈ ਏ ਤੇ ਘਰ ਦੇ ਕੰਮ ਕਾਰ ਕੀਤੇ ਨੇ। ਮੈਂ ਇਹ ਨਾਲ ਤਾਂ ਦੱਸਿਆ ਕਿਉਂਕਿ ਵਿੱਚ ਫਿਰ ਨਾ ਭਰਾ ਦੀਆਂ ਭੈਣਾਂ ਬਹੁਤ ਉੱਠ ਖੜਦੀਆਂ ਕਿ ਸਾਡੇ ਭਰਾ ਕੋਲ ਕੰਮ ਕਿਉਂ ਕਰਾ ਰਹੀ ਏ।
ਨਹੀਂ, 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 ਨਹੀਂ।
ਹੈਂ?
ਇਹ ਦੱਸਾਂ ਕੀ ਹੈ, ਜਦੋਂ ਜਿਵੇਂ ਤੂੰ ਹੁਣ ਨਾਲ ਨਾਲ ਰੈਡੀ ਹੋ ਰਹੀ ਹੈ, ਨਾਸ਼ਤਾ ਕਰੇ, ਓਨਾ ਚਿਰ ਆਹ ਕੰਮ ਹੋ ਜੇ ਤਾਂ ਸੋਨੇ ਸੁਹਾਗਾ ਨਹੀਂ, ਫਟਾਫਟ।
ਸਹੀ ਗੱਲ ਹੈ। ਇਹ ਆ।
ਤੇ ਇੱਧਰ ਦਮਨ ਵੀ ਤਿਆਰ ਹੋ ਗਈ ਹੈ।
ਮੇਰਾ ਪੁੱਤ ਵੀ ਰੈਡੀ ਹੋ ਗਿਆ ਤੇ ਅਸੀਂ ਅੱਜ ਮੇਰਾ ਪੁੱਤ ਇਕੱਲਾ ਰਹੂਗਾ ਘਰੇ, ਕੋਈ ਚੱਕਰ ਨਹੀਂ ਹੈ ਨਾ? ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਬਸ ਆਹ ਜਿਹੜੀਆਂ ਤਹਿਵਾਂ ਜਿਹੀਆਂ ਇਹ ਭੰਨ ਦੋ, ਠੀਕ ਹੈ? ਤੇ ਉਧਰ ਦੂਜੀ ਜੋੜੀ ਰੈਡੀ ਹੁੰਦੀ ਪਈ। ਇਹ ਮਾਸੀ ਦੀ ਬਾਹਰ ਕੱਢ ਦੇ, ਇਹ ਠੀਕ ਕਰਨ ਨੂੰ ਦੇਣੀ ਹੈ, ਮਾਸੀ ਨੇ ਪਾਈ ਸੀ।
ਕਿੱਥੇ ਦੇਣੀ?
ਉਹ ਆਹੀ ਸੰਗਰੂਰ, ਨਹੀਂ, ਸੰਗਰੂਰ ਨਹੀਂ, ਉਹ ਜਿਹੜੇ ਹੈਗੇ ਕਚਹਿਰੀਆਂ ਕੋਲ।
ਅੱਛਾ।
ਉੱਥੇ ਇਹਨਾਂ ਦਾ ਨੋਇਸ ਵਾਲੇ।
ਹਾਂ।
ਉੱਥੇ ਦੇਣੀ। ਹਾਂ, ਉਹ ਸਰਵਿਸ ਸੈਂਟਰ ਉੱਥੇ ਦੇਣੀ ਹੈ। ਲੈਪਟਾਪ ਕੀ ਕਰਨਾ ਹੈ?
ਗਾਣਾ ਸੁਣਿਆ ਸੀ ਨਾ ਉਹ ਵਾਲਾ, ਦਾਰੂ ਤਾਂ ਨਾਲ ਕੱਟੇ ਸੀ ਨਾ ਗਾਉ।
ਇਹਦਾ ਲੈਪਟਾਪ ਹੈ ਤਾਂ ਕੈਨੇਡਾ ਤੱਕ ਜਾਣਾ, ਕੈਨੇਡਾ ਤਾਂ ਜਾਣਾ ਹੀ ਹੈ।
ਹਾਂ, ਉਹ ਤਾਂ ਲੋਕੀ ਕਹਿੰਦੇ ਨੇ ਜਾਣਾ ਇਹਨਾਂ ਨੇ, ਹੁਣ 4 ਘੰਟੇ ਹੋ ਗਏ ਜਹਾਜ਼।
ਲਓ ਜੀ, ਆਪਾਂ ਰੈਡੀ ਹੋ ਗਏ ਆ। ਅੱਜ ਆਪਾਂ ਨਿਊ ਨਿਊ ਸੂਟ ਪਾਇਆ, ਨਿਊ ਨਿਊ ਸੂਟ ਪਾਇਆ, ਘੈਂਟ ਘੈਂਟ ਜਿਹਾ। ਤੇ ਅੱਜ ਆਪਾਂ ਢਿੱਲੋਂ ਦੀਦੀ ਕੋਲ ਪਾ ਕੇ ਜਾਣਾ ਸੂਟ।
ਢਿੱਲੋਂ ਦੀਦੀ ਦਾ ਤਾਂ ਫੋਨ ਨਹੀਂ ਆ।
ਢਿੱਲੋਂ ਦੀਦੀ ਆਪ ਬੁਲਾਵੇ ਨਾ ਤੇ ਤੁਸੀਂ ਭੱਜ ਕੇ ਉਹ ਕਰੋ।
ਉਹ ਬੰਦਾ ਇਹੋ ਜਿਹਾ ਨਹੀਂ ਹੈਗਾ।
ਉਹ ਇਹੋ ਜਿਹੀ ਨਹੀਂ ਹੈਗੀ।
ਅੱਛਾ, ਪਰਫਿਊਮ ਪਾ ਲਈ। ਮੇਰੀ ਜੁੱਤੀ ਕਿੱਥੇ ਉਹ ਬਾਟਾ ਵਾਲੀ? ਤੂੰ ਚੱਪਲ ਪਾ ਕੇ ਜਾਣੀ?
ਮੈਨੂੰ ਪਾ ਦੇ ਪਰਫਿਊਮ, ਮੇਰਾ ਕੀ ਪੈਂਦਾ ਨਹੀਂ।
ਕਹਿੰਦੀ ਮੇਰੇ ਪੈਂਦਾ ਨਹੀਂ। ਮੇਰਾ ਸੂਟ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ।
ਸੋਹਣਾ ਲੱਗਿਆ ਯਾਰ, ਨੱਕ ਨੂੰ ਚਾੜਤਾ ਹੀ।
ਲੈ ਅਮਨ, ਮੈਂ ਜੁੱਤੀ ਪਾ ਕੇ ਆਈ ਹਾਂ, ਕਿੱਥੇ ਆ?
ਕਿਤੇ ਵੀ ਕੋਈ ਲੱਗਦਾ ਕਿ ਜ਼ਿਆਦਾ ਤਾਂ ਮੈਨੂੰ ਡਿਸਕਸ ਕਰ ਲਈ ਵੀ ਆਹ ਕਹਾਣੀ ਹੈ ਇਹਦੀ।
ਸ਼ੀਤਲ ਠਾਕੁਰ ਨਾ ਮੈਨੂੰ ਲੱਗਦਾ।
ਚਲੋ ਯਾਰ, ਮੇਰੀ ਜੁੱਤੀ ਨਹੀਂ ਲੱਭਣ ਡਈ ਅਮਨ।
ਮੈਂ ਤੈਨੂੰ ਦੱਸਿਆ ਲੁਧਿਆਣੇ
ਨਹੀਂ, ਜਸ ਬੰਦਲ ਦਾ ਆਇਆ ਕਮੈਂਟ, ਭਾਬੀ ਜੀ ਬਹੁਤ ਸੋਹਣੇ ਲੱਗ ਰਹੇ ਨੇ ਉਹ ਸੂਟ ਦੇ ਵਿੱਚ।
ਕਿਹੜੇ?
ਜਸ ਬੰਡਾਲ ਦਾ।
ਕਿਹੜੇ ਸੂਟ ਤੇ?
ਉਹ ਜਿਹੜਾ ਫਰੋਕ ਵਾਲਾ ਸੂਟ ਨਹੀਂ ਪਾਇਆ ਮੈਂ? ਅੱਛਾ। ਹਾਂ, ਤੇ ਕੱਲ ਉਹ ਨਹੀਂ ਨਹੀਂ, ਇਹ ਸੋਹਣੀ ਲੱਗਦੀ।
ਹੈਗੇ। ਵਧੀਆ ਲੱਗਦੀ ਯਾਰ। ਫਿਰ ਕਿਹੜੀ ਪਾਵਾਂ?
ਖੁੱਲੀ।
ਲਾਲ ਏ।
ਉਹੀ ਵਾਲਾ ਲਾਲ ਸੋਹਣੀ ਤੇ ਲੱਗੂਗੀ ਨਾਲ ਘੱਟੋ ਘੱਟ।
ਉਹ ਵੱਡੀ ਨਾ ਅਮਨ, ਤੁਰਿਆ ਨਹੀਂ ਜਾਣਾ ਮੇਰੇ ਕੋਲ।
ਇੱਕ ਚੱਪਲ ਰੱਖ ਲੈ ਬਾਜ਼ਾਰ 'ਚ ਫਿਰਨ ਨੂੰ। ਮੈਂ ਰੱਖੀ ਆ ਚੱਪਲ ਬਾਜ਼ਾਰ 'ਚ ਫਿਰਨ ਨੂੰ।
ਆ ਦਮੂ ਦੀ ਲੈ ਲਾਂ ਫਿਰ? ਹੈਂ?
ਹਾਂ ਹਾਂ।
ਇਹਦੇ ਨਾਲ ਨਹੀਂ ਤੁਰਿਆ ਜਾਂਦਾ।
ਨੋਰਮਲ ਚੱਪਲ ਲੈ ਲੈ।
ਦਮਨ ਮੈਨੂੰ ਲਓ ਜੀ, ਚਾਹ ਪਾਣੀ ਪੀ ਲਿਆ ਤੇ ਹੁਣ ਇੱਧਰ ਮੈਡਮ ਸਾਨੂੰ ਲੈ ਕੇ ਚੱਲੇ ਨੇ ਬਾਜ਼ਾਰ।
ਪਾਵਰ ਬੈਂਕ ਚੱਕ ਲਿਆਈ। ਹਾਂ, ਸ਼ਾਪਿੰਗ ਕਰਾਉਣ।
ਸ਼ਾਪਿੰਗ ਕਰਾਉਣ ਵਾਸਤੇ। ਕਹਿੰਦੇ ਤੁਸੀਂ ਆਏ ਹੋ ਐਡੀ ਦੂਰੋਂ ਤੇ ਤੁਹਾਨੂੰ ਮੈਂ ਬਾਜ਼ਾਰ ਘੁਮਾ ਕੇ ਲਿਆਉਣੀ ਆ, ਲੁਧਿਆਣਾ ਸ਼ਹਿਰ ਦਿਖਾ ਕੇ ਲਿਆਉਣੀ ਆ।
ਇਹਦੇ ਉੱਤੇ ਕੇ ਕਾਹਤੋਂ ਲਿਖਿਆ ਹੋਇਆ?
ਬੜੇ ਸੋਹਣੇ ਲੱਗਣ ਡਏ ਹੋ ਯਾਰ ਵਾਲ ਖੁੱਲਿਆਂ 'ਚ। ਹਾਂ, ਖੁੱਲੇ ਵਾਲ 'ਚ ਜ਼ਿਆਦਾ ਸੋਹਣੇ ਲੱਗਣ ਡਏ ਹੋ, ਹਨਾ? ਤੇ ਆਹ ਉਹ ਟੀਵੀ ਹੈ ਕਿ ਜਿਹਦੇ 'ਚ ਸਾਡੀਆਂ ਵੀਡੀਓ ਵੇਖੀਆਂ ਜਾਂਦੀਆਂ ਨੇ। ਆਹ ਉਹ ਚਿਹਰਾ ਜਿਹੜਾ ਵੀਡੀਓ ਵੇਖਦੇ ਨੇ, ਪਿਆਰਾ ਜਿਹਾ ਚਿਹਰਾ।
ਸਾਰੇ ਪੱਖੇ ਚੱਲ ਰਹੇ ਨੇ।
ਤੇ ਕੋਈ ਗੱਲ ਨਹੀਂ, ਚੱਲਣ। ਅਵਤਾਰ, ਆਪਾਂ ਸੱਚ ਇੱਥੇ ਬੈਠੇ ਸੀ ਯਾਰ।
ਨਹੀਂ, ਅਸੀਂ ਇੱਥੇ ਬੈਠੇ।
ਨਹੀਂ, ਅਸੀਂ ਇੱਥੇ ਅਮਨ, ਆ ਸੱਚ ਆ ਦਵਾਈ ਦੀਦੀ ਨੇ ਦੱਸੀ ਹੈ, ਆਹ ਜਿਹੜੀ ਹੈ, ਇਹ ਸਟ੍ਰੈਸ ਵਾਸਤੇ ਹੈ, ਕਹਿੰਦੇ ਇਹ ਇੱਥੋਂ ਪੱਤਾ ਮਿਲਦਾ ਨੀਚੇ ਵਾਲਾ, ਤੇ ਲੈ ਕੇ ਜਾਣਾ। ਨੀਚੇ, ਨੀਚੇ ਅਵਤਾਰ। ਆਪਣਾ ਘਰੇ ਬੈਠੋ, ਟੀਵੀ ਵੇਖੋ। ਕਹਿੰਦੇ ਢਿੱਲੋਂ ਦੀਦੀ ਕਹਿੰਦੀ ਵਲੌਗ ਦੇਖੋ ਆਪਣੇ ਬਹਿ ਕੇ। ਮੈਂ ਕਿਹਾ ਅਸੀਂ ਤਾਂ ਵਲੌਗ ਆਪਣੇ ਉਹੀ ਨਹੀਂ ਕਦੇ ਵੇਖੇ। ਅਸੀਂ ਢਿੱਲੋਂ ਦੀਦੀ ਸਿਰਫ ਐਡਿਟ ਕਰਨ ਲੱਗਿਆ ਵਲੌਗ ਵੇਖਣਾ ਹੁੰਦਾ, ਨਹੀਂ ਤਾਂ ਨਾ। ਕੁਲਵਿੰਦਰ ਉਹ ਬਾਹਰ ਹੀ ਸ਼ਾਇਦ ਆ ਰਿਹਾ।
ਪਿੰਡੋਂ ਆਏ ਹੋਏ।
ਪਿੰਡੋਂ ਆਏ ਹੋਏ, ਕੇਲਾ ਰਾਹ 'ਚ ਹੀ ਛਿੱਲ ਕੇ ਖਾਧਾ ਜਾ ਰਿਹਾ, ਗੱਡੀ 'ਚ ਬਹਿ ਕੇ ਖਾ ਲੈਂਦੇ ਹੈ।
ਗੱਡੀ 'ਚ ਗੱਲਾਂ ਕਰਨੀਆਂ ਸੀ।
ਹਾਂ, ਗੱਡੀ 'ਚ ਕਿਤੇ ਮੂੰਹ ਖੜਾ ਨਾ ਹੈ, ਕਿਉਂ ਨਾ ਆਵੇ। ਲਓ, ਢਿੱਲੋਂ ਦੀਦੀ ਗੋਲ ਗੱਪੇ ਖਵਾਉਣ ਲਿਆਈ ਸਾਨੂੰ ਹੁਣ ਅੰਦਰ। ਮੈਂ ਕਿਹਾ ਤੂੰ ਖਿੜਕੀ ਨਹੀਂ ਬੰਦ ਕਰਦੀ, ਕੀ ਗੱਲ? ਆਪਾਂ ਕਿੱਥੇ ਰਹਿੰਦੇ ਹਾਂ?
ਮਤਲਬ ਉੱਥੇ ਘੁੰਮਣਾ ਉਹ ਏਰੀਆ ਮੇਰਾ।
ਅਸੀਂ ਘਰੇ ਪਹੁੰਚ ਗਏ ਆਪਾਂ, ਜਾਣ ਦੀਆਂ ਹੋ ਰਹੀਆਂ ਤਿਆਰੀਆਂ। ਤੂੰ ਜੂੜਾ ਖੋਲ੍ਹਣ ਡਈ, ਕੁਲਵਿੰਦਰ ਬੂਟ ਪਾ ਰਿਹਾ ਅਮਨ।
ਮੇਰੇ ਵਾਲ ਗਿੱਲੇ ਨਾ ਸਵੇਰੇ ਸਵੇਰੇ ਤੋਂ, ਤੇ ਮੈਂ ਸੁਕਾਉਣ ਦਾ ਟਾਈਮ ਹੀ।
ਗਾਇਸ, ਹੁਣ ਆ ਗਏ ਸਾਡੇ ਲਈ ਸਮੋਸੇ। ਇਹ ਦੁਪਹਿਰ ਦਾ ਲੰਚ ਹੋਣ ਲੱਗਾ ਤੇ ਕੁਲਵਿੰਦਰ ਕਹਿੰਦਾ ਮੈਂ ਸਮੋਸਿਆਂ ਨੂੰ ਮੂੰਹ ਨਹੀਂ ਲਾਣਾ, ਕਿ ਹੱਥ ਨਹੀਂ ਲਾਣਾ ਹੈ।
ਭਾਈ, ਇੱਕ ਵਾਰ ਖਾ ਕੇ ਤਾਂ ਦੇਖ ਅਮਨ।
ਆ ਲੈ ਅਮਨ, ਖਾ ਭਾਈ, ਤੇਰੇ ਲਈ ਸਪੈਸ਼ਲ ਸਮੋਸੇ ਮੰਗਾਏ ਨੇ ਢਿੱਲੋਂ ਦੀਦੀ ਨੇ।
ਇਹਦਾ ਜਾਣ ਜੋਗਾ ਤਾਂ ਰਹਿਣਾ ਨਹੀਂ ਪਿੰਡ ਵਾਪਸ। ਹੁਣ ਪੈ ਜਾਓ ਇੱਥੇ, ਆ ਕੇ ਇੱਥੇ ਪੈ ਜਾਣਾ।
ਨਾਲ ਵਲੌਗ ਇੰਜੋਏ ਹੋ ਰਿਹਾ। ਨਹੀਂ ਨਹੀਂ, ਪਾ ਲਾਂਗੇ ਬਸ। ਅਰੇ ਯਾਰ, ਪਾ ਲਾਂਗੇ ਬਸ ਯਾਰ।
ਮੈਨੂੰ ਪਾ ਲਓ, ਹੋਰ ਨਹੀਂ ਕਿਸੇ ਨੂੰ ਪਾ ਕੇ ਦੇਣਾ। ਮੈਂ ਦੂਰ ਬੈਠੀ ਹਾਂ ਨਾ ਤਾਂ ਕਰਕੇ।
ਉੱਤੇ ਪਾ ਦਿਓ ਬਸ।
ਬਸ ਕਰੋ।
ਨਹੀਂ ਤਾਂ ਸਵਾਦ ਹੁੰਦੇ ਚਨੇ ਦੇ।
ਅੱਛਾ, ਐ ਸਾਨੂੰ ਨਾ ਸਵਾਦ ਕਹਿ ਕਹਿ ਕੇ, ਕਹਿ ਕਹਿ ਕੇ, ਕਹਿ ਕਹਿ ਕੇ ਸਾਡੀ ਬੁਰੀ ਹਾਲਤ ਕਰ ਦੇਣੀ ਖਵਾ ਖਵਾ ਕੇ ਇਹਨਾਂ ਨੇ, ਹੈਂ?
ਇੱਕ ਦਿਨ ਸੋਚ ਲਓ ਡਾਈਟਿੰਗ ਕਰ ਲਓ ਬਾਅਦ ਜਾ ਕੇ।
ਅੱਛਾ, ਹਾਂ, ਡਾਈਟਿੰਗ ਫਿਰ ਹਫ਼ਤੇ ਦਾ ਹਿਸਾਬ ਕਿਤਾਬ ਨਿਕਲਣਾ। ਇੱਕੋ ਹੀ ਧਰਿਓ।
ਪਲੀਜ਼ ਮੰਨਿਆ ਕਰੋ।
ਹਾਏ। ਧੱਕਾ ਭਾਜੀ, ਧੱਕਾ ਇਹ।
ਹੁਣ ਗੈਸ ਦੀ ਗੋਲੀ ਦਵਾਂ ਨਾਲ।
ਡਾਕਟਰ ਕੋਲ ਆਪਣੇ, ਕੁਲਵਿੰਦਰ, ਡਾਕਟਰ ਕੋਲ ਆਪਣੇ ਗੋਲੀਆਂ ਦੇਣ ਨੂੰ।
ਪਹਿਲਾਂ ਹੁੰਦਾ ਸਾਰੀ ਦਵਾਈ ਸੁਜੈਸਟ।
ਪਹਿਲਾਂ ਕੈਪਸੂਲ ਦੇ ਕੇ ਸਾਨੂੰ ਪਰੌਂਠੇ ਖਵਾਏ ਬਟਰ ਨਾਲ, ਹੈਂ, ਤੇ ਬਰਫੀਆਂ ਖਵਾਈਆਂ, ਤੇ ਹੁਣ ਫੇਰ ਦੇਣੀ ਗੋਲੀ ਹੈ। ਮੈਨੂੰ ਇੱਕ ਰੱਖਿਓ, ਮੈਨੂੰ ਇੱਕ ਰੱਖਿਓ। ਹਾਂ, ਮੈਨੂੰ ਇੱਕ ਰੱਖਿਓ ਚੰਗਾ, ਪਲੀਜ਼। ਕਿਵੇਂ ਅਵਤਾਰ?
ਚਟਨੀ ਦਾ ਸਵਾਦ ਹੈ।
ਓਹੋ।
ਚਟਨੀ।
ਹੋਰ ਪਾ ਲਓ ਨਾ ਮਿੱਠੀ ਵਾਲੀ।
ਲੈ ਅਮਨ, ਹੋ ਜਾ, ਬਰੱਸ਼ ਕਰ ਆ ਜਾ। ਬਰੱਸ਼ ਕਰ ਆ।
ਨਹੀਂ, ਮੈਂ ਕਰਨਾ ਹੀ ਵੈਸੇ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ। ਟਾਈਮ ਹੈ ਜੀ 6 ਵਜੇ ਦਾ ਤੇ ਆਪਾਂ ਉੱਠ ਗਏ ਹਾਂ ਤੇ ਦਮਨ ਨੇ ਜਾਣਾ ਸਕੂਲ ਤੇ ਟਿਫਨ ਦੀ ਕਰਦੇ ਪਏ ਤਿਆਰੀ। ਤੇ ਇੱਧਰ ਆਪਾਂ ਨੇ ਰੱਖਿਆ ਹੋਇਆ ਜੀਰੇ ਤੇ ਸੌਂਫ ਵਾਲਾ ਪਾਣੀ ਤੇ ਵਿੱਚ ਔਲੇ ਪਾ ਕੇ ਉਹ ਬਾਇਲ ਕਰਨ ਵਾਸਤੇ। ਤੇ ਇੱਧਰ ਆਪਾਂ ਭੁੰਨਦੇ ਪਏ ਹਾਂ ਅਲਸੀ। ਇਹ ਹੈਗੀ ਅਲਸੀ ਜਿਹੜੀ ਕਿ ਮੈਂ ਸਵੇਰੇ ਸਵੇਰੇ ਅੱਧਾ ਚਮਚਾ ਖਾਂਦੀ ਹਾਂ। ਤੇ ਇੱਧਰ ਹੈਗਾ ਜੀ ਪਾਣੀ, ਆਪਣਾ ਪਾਣੀ ਬੋਇਲ ਹੋ ਚੁੱਕਾ, ਔਲੇ, ਜਵੈਣ, ਜੀਰਾ, ਸੌਂਫ ਤੇ ਮੇਥੇ ਪਾ ਕੇ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ ਤੇ ਹੁਣ ਆਪਾਂ ਜਿਹੜੇ ਆਪਣੇ ਸੁੱਤੇ ਹੋਏ ਨੇ ਦਮਨ ਹੋਰੀ, ਉਹਨਾਂ ਨੂੰ ਉਠਾਉਂਦੇ ਆ। ਤੇ ਦਮਨ ਸੁੱਤੀ ਪਈ ਹੈ, ਸਕੂਲ ਜਾਣਾ, ਅਵਤਾਰ ਵੀ ਸੁੱਤੇ ਪਏ ਨੇ। ਤੇ ਆਪਾਂ ਸਭ ਤੋਂ ਪਹਿਲਾਂ ਸਵੇਰੇ ਉੱਠ ਗਏ ਸੀ ਤੇ ਆਪਾਂ ਦਮਨ ਦਾ ਟਿਫਨ ਰੈਡੀ ਕਰਨਾ। ਕੱਲ੍ਹ ਕਿਤੇ ਚਲੇ ਗਏ ਸੀ ਤੇ ਸਬਜ਼ੀ ਕੋਈ ਨਹੀਂ ਬਣਾਈ ਤੇ ਹੁਣ ਦੇਖਦੀ ਹਾਂ, ਬਣਾਉਂਦੇ ਹਾਂ। ਇੱਧਰ ਆਪਣੀ ਅਲਸੀ ਭੁੱਜ ਗਈ, ਇਹਨੂੰ ਆਪਾਂ ਕੱਢ ਲੈਂਦੇ ਹਾਂ। ਥੋੜ੍ਹਾ ਜਿਹਾ ਠੰਡੀ ਹੋ ਜੇ, ਫਿਰ ਖਾਂਦੇ ਹਾਂ। ਦੇਖੋ, ਸਾਡੇ ਸਾਰੇ ਸੁੱਤੇ ਪਏ ਨੇ। ਤੇ ਇੱਧਰ ਲੈ ਲਿਆ ਜੀ ਆਪਾਂ ਪਾਣੀ ਤੇ ਇਹਦੇ ਵਿੱਚ ਪਾ ਲੈਂਦੇ ਹਾਂ ਇੱਕ ਚਮਚਾ ਸ਼ਹਿਦ ਦਾ। ਥੋੜ੍ਹਾ ਖੱਟਾ ਮਿੱਠਾ ਜਿਹਾ ਹੁੰਦਾ, ਖੱਟਾ ਖੱਟਾ ਹੁੰਦਾ, ਤਾਂ ਕਰਕੇ ਸ਼ਹਿਦ ਪਾ ਲਿਆ, ਮਿੱਠਾ ਹੋ ਗਿਆ, ਹੋ ਜਾਏਗਾ। ਤੇ ਲਓ ਜੀ, ਸੂਰਜ ਵੀ ਆ ਗਿਆ ਬਾਹਰ, ਬੜਾ ਵਧੀਆ ਲੱਗ ਰਿਹਾ, ਮੌਸਮ ਠੰਡਾ ਬਾਹਰ ਤੇ ਆਪਾਂ ਬਾਹਰ ਹੀ ਬੈਠੇ ਹਾਂ ਤੇ ਬਾਹਰ ਹੀ ਬਹਿ ਕੇ ਪੀਂਦੇ ਹਾਂ ਆਪਾਂ ਆਪਣਾ ਪਾਣੀ। ਦਮਨ ਸਾਡਾ ਉੱਠ ਗਿਆ ਤੇ ਟਾਈਮ 7:30 ਦਾ ਹੋ ਗਿਆ। ਦਮਨ ਨੇ ਜਾਣਾ 8 ਵਜੇ ਸਕੂਲ ਤੇ ਬਸ ਮੂੰਹ ਹੱਥ ਧੋ ਲਿਆ ਤੇ ਇੱਧਰ ਆਪਾਂ ਦਮਨ ਦਾ ਬ੍ਰੇਕਫਾਸਟ ਲੱਗੇ ਹਾਂ ਕਰਨ ਰੈਡੀ। ਇੱਧਰ ਆਪਾਂ ਪਿਆਜ਼ ਕੱਟ ਰਹੇ ਨੇ, ਮਟਰ, ਟਮਾਟਰ ਤੇ ਅੱਜ ਬਣਾਵਾਂਗੇ ਆਪਾਂ ਨਮਕੀਨ ਚੌਲ। ਜਿੱਦਣ ਦਾ ਇੱਧਰ ਸੋਫਾ ਰੱਖਿਆ ਨਾ, ਅਜੀਬ ਜਿਹੀ ਸੈਟਿੰਗ ਲੱਗਦੀ ਹੈ ਤੇ ਮੇਰੀ ਹੁਣ ਸਲਾਹ ਬਣਦੀ ਪਈ ਕਿ ਜਿਹੜੀ ਫਰਿੱਜ ਚੱਕ ਕੇ ਫੇਰ ਇੱਥੇ ਰੱਖਦਾਂ ਤੇ ਆਹ ਜਿਹੜੇ ਦੋ ਚੇਅਰ ਨੇ, ਇੱਕ ਇੱਥੇ ਤੇ ਇੱਕ ਇੱਥੇ ਰੱਖਦਾਂ, ਥੋੜ੍ਹੀ ਜਿਹੀ ਸੈਟਿੰਗ ਵਧੀਆ ਹੋ ਜਾਏਗੀ। ਤੇ ਕਾਫੀ ਕਮੈਂਟ ਵੀ ਆਏ ਸੀ ਤੇ ਅਮਨ ਹੋਰੀ ਆਏ, ਉਹ ਵੀ ਕਹਿੰਦੇ ਕਿ ਆਹ ਤਾਂ ਬਸ ਹੋਰ ਹੀ ਤਰ੍ਹਾਂ ਲੱਗ ਰਿਹਾ, ਫਰਿੱਜ ਰਸਤੇ 'ਚ ਲੱਗ ਰਹੀ ਹੈ। ਤੇ ਇੱਕ ਮੇਰੀ ਭੈਣ ਦਾ ਕਮੈਂਟ ਵੀ ਆਇਆ ਹੋਇਆ, ਉਹ ਵੀ ਕਹਿੰਦੇ ਫਰਿੱਜ ਰਸਤੇ 'ਚ ਲੱਗ ਰਹੀ ਹੈ। ਤੇ ਚਲੋ ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਸ਼ਾਮ ਨੂੰ ਜਦ ਦਮਨ ਆਏਗੀ ਤੇ ਇਹ ਫਰਿੱਜ ਨੂੰ ਚੱਕ ਕੇ ਆਪਾਂ ਇੱਥੇ ਰੱਖ ਦਾਂਗੇ ਤੇ ਆਹ ਕੁਰਸੀਆਂ ਕਿਤੇ ਹੋਰ ਐਡਜਸਟਮੈਂਟ ਕਰ ਦਾਂਗੇ, ਨਹੀਂ ਤਾਂ ਉਸ ਰੂਮ 'ਚ ਰੱਖ ਦਾਂਗੇ। ਤੇ ਦੇਖਦੇ ਆਂ ਕੀ ਬਣਦਾ। ਚਲੋ ਜੀ, ਦਮਨ ਵੀ ਚਲੀ ਗਈ ਸਕੂਲ ਤੇ ਅਵਤਾਰ ਵੀ ਆਫਿਸ ਚਲੇ ਗਏ ਨੇ ਤੇ ਆਪਾਂ ਨਮਕੀਨ ਚੌਲ ਮਟਰਾਂ ਵਾਲੇ ਬਣਾਤੇ ਸੀ, ਨਾਲ ਦਹੀਂ ਦਮਨ ਨੂੰ ਦਿੱਤਾ ਤੇ ਅਵਤਾਰ ਵੀ ਉਹੀ ਖਾ ਕੇ ਚਲੇ ਗਏ ਨੇ। ਤੇ ਹੁਣ ਆਪਾਂ ਬਣਾ ਲਈਏ ਜੀ ਦੁਪਹਿਰ ਵਾਸਤੇ ਕੜ੍ਹੀ। ਤੇ ਆਪਣੇ ਵੀ ਜਿਹੜੇ ਕੰਮ ਨੇ ਸਾਰੇ ਖਤਮ ਹੋ ਗਏ, ਸਫਾਈਆਂ ਕਰ ਲਈਆਂ, ਸਾਰਾ ਕੁਝ ਹੋ ਗਿਆ। ਤੇ ਆਪਾਂ ਵੀ ਨਹਾ ਕੇ ਪਾਠ ਕਰ ਲਿਆ, ਪਾਠ ਕਰਕੇ ਤੇ ਹੁਣ ਥੋੜ੍ਹਾ ਚਿਰ ਫ੍ਰੀ ਆ। ਤੇ ਹੁਣ ਮੇਰਾ ਬ੍ਰੇਕਫਾਸਟ ਹੋ ਗਿਆ, ਸਿਰਫ ਹੁਣ ਆਪਾਂ ਇੱਕ ਕੱਪ ਕੌਫੀ ਦਾ ਲੈਂਦੇ ਆ। ਤੇ ਬਾਕੀ ਜਦੋਂ ਹੁਣ ਦਮਨ ਆਏਗੀ, ਫਿਰ ਉਦੋਂ ਬਾਅਦ ਆਪਾਂ ਵਲੌਗ ਕੰਟੀਨਿਊ ਕਰਾਂਗੇ, ਠੀਕ ਹੈ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।